ਯੋਧਿਓ, ਮਾਤਾ ਭਾਗੋ ਦੀਆਂ ਵਾਰਸਾਂ, ਸਾਡੀਆਂ ਮਾਵਾਂ ਭੈਣਾਂ, ਜਿਹੜੇ ਹਿੱਸੇ ਨਾਲ ਵਧੀਕੀ ਹੋਈ ਉਹ ਹਿੱਸਾ ਲਗਾਤਾਰ ਡਟਿਆ ਰਿਹਾ। ਸੀਨੀਅਰ ਅਧਿਕਾਰੀਆਂ ਨੇ ਇਸ ਗੱਲ ਦਾ ਭਰੋਸਾ ਦਿੱਤਾ ਵੀ ਅਸੀਂ ਤੁਹਾਡੇ ਘਰਾਂ ਦੇ ਹੀ ਧੀ ਪੁੱਤ ਹਾਂ, ਮਿਸਟੇਕ ਹੋਈ ਆ ਤਾਂ ਹੀ ਤੁਹਾਨੂੰ ਲਗਾਤਾਰ ਇੱਥੇ ਡਟਣਾ ਪਿਆ। ਇਹਨਾਂ ਗੱਲਾਂ ਨੂੰ ਦਿਲਾਂ 'ਚੋਂ ਭੁਲਾਉਂਦੇ ਹੋਏ ਵੀ ਗਾਂਹ ਕੱਲ੍ਹ ਨੂੰ ਕੋਈ ਵੀ ਇੱਥੇ ਵਧੀਕੀ ਕਿਸੇ ਵੀ ਆਸ ਰੱਖਦੇ ਆ ਵੀ ਕਿਸੇ ਅਫਸਰ ਵੱਲੋਂ ਨਹੀਂ ਹੋਊਗੀ। ਜੋ ਕਿਹਾ ਅਸੀਂ ਇਸ ਗੱਲ ਨੂੰ ਮੰਨਦੇ ਆ, ਕਿਉਂਕਿ ਲੋਕ ਆ ਜਿਹੜੇ ਲੋਕ ਬਖਸ਼ਣਹਾਰੇ ਹੁੰਦੇ ਆ। ਆਪਾਂ ਪਹਿਲਾਂ ਹੀ ਇਹ ਗੱਲ ਕਹਿਣੇ ਵੀ ਅਸੀਂ ਕਿਸੇ ਨੂੰ ਸਸਪੈਂਡ ਨਹੀਂ ਕਰਾਉਂਦੇ ਹੁੰਦੇ, ਅਸੀਂ ਨਹੀਂ ਕਿਸੇ ਨੂੰ ਨੌਕਰੀ ਤੋਂ ਵਾਂਝਾ ਕਰਦੇ, ਅਸੀਂ ਤਾਂ ਨੌਕਰੀਆਂ ਲਈ ਲੜਦੇ ਆ। ਅਸੀਂ ਤਾਂ ਕਹਿੰਦੇ ਆ ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣ, ਫਿਰ ਇੱਧਰਲੇ ਪਾਸੇ ਕਿਉਂ? ਕਿਉਂਕਿ ਜਿੰਨਾ ਕੀਤਾ ਓਨਾ ਉਧਰੋਂ ਭੁਗਤ ਲਿਆ ਤੇ ਅਧਿਕਾਰੀਆਂ ਨੇ ਆਪਾਂ ਨੂੰ ਵਿਸ਼ਵਾਸ ਦਿੱਤਾ ਹੈ। ਇਸ ਕਰਕੇ ਆਪਾਂ ਨਾਅਰੇ ਲਾ ਕੇ ਆਪਣੇ ਧਰਨੇ ਦੀ ਸਮਾਪਤੀ ਕਰਕੇ ਗੁਰਮੇਹਰ ਵਾਲੀ ਜਿਹੜੀ ਅੰਦਰ ਗੱਲ ਹੋਈ ਵੀ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤੀ ਆ ਵੀ ਉਹ ਕਿਤੇ ਬਾਹਰ ਆ, ਆਪਦਾ ਉਹਨਾਂ ਦਾ ਰੁਝੇਵਾਂ ਸੀ 4 ਦਿਨ ਵਾਸਤੇ। ਉਹ ਆਉਣ ਵਾਲੇ ਚੌਹਾਂ ਦਿਨਾਂ ਦੇ ਵਿੱਚ ਜਿਵੇਂ ਆਪਾਂ ਇੱਥੇ ਭਰਾਵਾਂ ਵਾਂਗੂ ਬੈਠੇ ਆ, ਕਿਉਂਕਿ ਗਲਤੀ ਆ ਜਿਹੜੀ ਉਹ ਇੱਧਰੋਂ ਹੋ ਜੇ ਜਾਂ ਇੱਧਰੋਂ ਹੋ ਜੇ, ਇਹ ਆਪਦਿਆਂ ਦੇ ਵਿੱਚ ਬੈਠ ਕੇ ਹੋ ਜੇ ਤਾਂ ਇਹਨੂੰ ਅਸੀਂ ਇਹ ਕਹਿੰਦੇ ਆ ਵੀ ਸਾਰੀ ਦਿਹਾੜੀ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਅਸੀਂ ਉਹਨੂੰ ਭੁੱਲਿਆ ਹੀ ਨਹੀਂ ਮੰਨਦੇਗੇ। ਉਹ ਉਸ ਪਰਿਵਾਰ ਦੇ ਅੰਦਰ ਜਾ ਕੇ ਐਸ.ਪੀ.ਡੀ. ਸਾਹਿਬ ਨੇ ਵੀ ਕਿਹਾ ਵੀ ਉੱਥੇ ਭਰਾਵਾਂ ਵਾਂਗੂ ਬੈਠ ਕੇ ਉੱਥੇ ਆਪਦਾ ਵੀ ਮੈਥੋਂ ਜੋ ਹੋਇਆ ਵਿਆ ਮਾਂ ਤੋਂ ਆਪਦਾ ਅਹਿਸਾਸ ਕਰ ਲੂਗਾ, ਇਉਂ ਵੀ ਨਹੀਂਗਾ। ਇਸ ਕਰਕੇ ਸਾਨੂੰ ਵੀ ਇਹ ਸੋਚਣਾ ਬਣਦਾ ਹੈ ਵੀ ਜਦੋਂ ਕੋਈ ਵੀ ਗੱਲਬਾਤ ਆਉਂਦੀ ਆ ਤੇ ਅਸੀਂ ਵੀ ਭਰਾਵੋ ਐਵੇਂ ਛੋਟੀ ਮੋਟੀ ਗੱਲ ਨੂੰ ਲੈ ਕੇ ਬਹਿਸ 'ਚ ਨਹੀਂਗਾ ਪੈਣਾਗਾ। ਜੇ ਅਸੀਂ ਕੋਈ ਗੱਲ ਕਰਾਂਗੇ ਸਾਨੂੰ ਫਿਰ ਇੱਥੇ ਭੁਗਤਣੀ ਪੈਣੀ ਸੀਗੀ। ਇਸ ਕਰਕੇ ਜਿਹਦੇ ਹਿੱਸੇ ਨੇ ਕਰੀ ਫਿਰ ਉਹਨੇ ਭੁਗਤ ਲਈ ਆ। ਇਹ ਸਾਰਿਆਂ ਵਾਸਤੇ ਇੱਕ ਆ, ਸਾਡੇ ਵਾਸਤੇ ਵੀ ਤੇ ਪ੍ਰਸ਼ਾਸਨ ਵਾਸਤੇ ਵੀ। ਉਹਨਾਂ ਦੀ ਜੋ ਡਿਊਟੀ ਬਣਦੀ ਉਹਨਾਂ ਨੇ ਉਹ ਕਰਨੀ ਆ, ਜੋ ਸਾਡੇ ਵਾਸਤੇ ਬਣਦੀ ਆ ਅਸੀਂ ਉਹ ਆਪਦੀ ਡਿਊਟੀ ਕਰਨੀ ਆ। ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ। ਚਾਰ ਨਾਅਰਿਆਂ ਦੇ ਨਾਲ ਸਮਾਪਤੀ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਜਬਰ ਜ਼ੁਲਮ ਨਹੀਂ ਝੱਲਾਂਗੇ, ਏਕੇ ਦੇ ਨਾਲ ਚੱਲਾਂਗੇ। ਜਬਰ।
ਮੈਂ ਕਰੀਬ ਸਵਾ ਸਾਲ ਤੁਹਾਡੇ ਵਿੱਚ ਐਸਐਚਓ ਉੱਥੇ ਹੀ ਗਿਆ, ਮੈਂ ਤੁਹਾਡੇ ਵਿੱਚੋਂ ਹੀ ਗਿਆ। ਤੁਹਾਡੇ ਜਿੰਨੇ ਵੀ ਪ੍ਰਧਾਨ ਹੈ, ਜਿੰਨੇ ਵੀ ਤੁਹਾਡੇ ਇੱਥੋਂ ਦੇ ਜਿਹੜੇ ਆਗੂ ਹੈ, ਉਹ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ, ਕੋਈ ਨਹੀਂ ਭੁੱਲਿਆ ਮੈਨੂੰ।
ਇਹਨਾਂ ਦੇ ਦਿਲਾਂ ਨੂੰ ਇਹ ਵੀ ਪਤਾ ਹੈ ਵੀ ਜਦੋਂ ਵੀ ਇਹ ਮੇਰੇ ਕੋਲ ਕੰਮ ਆਏ ਹੈ ਤੇ ਮੈਂ ਖਿੜੇ ਮੱਥੇ ਇਹਨਾਂ ਦਾ ਸਵਾਗਤ ਵੀ ਕੀਤਾ ਹੈ ਤੇ ਮੈਂ ਇਹਨਾਂ ਦੇ ਹਰੇਕ ਕੰਮ ਵੀ ਕੀਤੇ ਹੈ। ਉਸ ਦਿਨ ਰਾਤ ਨੂੰ ਜਦੋਂ ਸਾਨੂੰ ਇੱਕ ਮੈਸੇਜ ਮਿਲਿਆ ਕਿ SHO ਹੈ ਜਿਹੜਾ ਗੁਰਮੇਹਰ ਸਿੰਘ, ਉੱਥੇ ਉਹਨੂੰ ਬੰਦੀ ਬਣਾ ਲਿਆ ਹੈ ਤੇ ਉੱਥੇ ਉਹਦੀ ਗੱਡੀ ਰੋਕੀ ਖੜੇ ਹੈ। ਉਸ ਵਕਤ ਜਿਹੜੇ ਹਾਲਾਤ ਸੀ, ਅਸੀਂ ਉੱਥੇ ਪਹੁੰਚੇ, ਸਾਰੀ ਫੋਰਸ ਉੱਥੇ ਪਹੁੰਚੀ। ਉੱਥੇ ਸਿਰਫ ਸਾਡਾ ਮਸਲਾ ਸਿਰਫ ਇੰਨਾ ਹੀ ਸੀਗਾ, ਅਸੀਂ ਕੋਈ ਤੁਹਾਡੇ ਨਾਲ ਕਿਸੇ ਨਾਲ ਕੋਈ ਧੱਕਾ ਕਰਨ ਜਾਂ ਕੋਈ ਕਿਸੇ ਨਾਲ ਮਾੜਾ ਬੋਲਣ ਜਾਂ ਕਿਸੇ ਨਾਲ ਕੋਈ ਅਸੀਂ ਕੋਈ ਗਲਤ ਨਹੀਂ ਕਰਨਾ, ਸਾਡਾ ਮੋਟਿਵ ਨਹੀਂ ਸੀਗਾ, ਅਸੀਂ ਸੋਚ ਕੇ ਨਹੀਂ ਗਏ। ਸਾਡਾ ਮਸਲਾ ਇਹ ਸੀਗਾ ਵੀ ਸਾਡਾ SHO ਉੱਥੇ ਬੈਠਾ ਹੈ, ਸਾਡੀ SHO ਦੀ ਗੱਡੀ ਉੱਥੇ ਹੈ, ਵੀ ਅਸੀਂ ਰਾਤ ਨੂੰ ਉੱਥੋਂ ਗੱਡੀ ਅਸੀਂ ਉੱਥੋਂ ਬਾਹਰ ਕੱਢ ਲਿਆਈਏ। ਤੇ ਇਸੇ ਕਰਕੇ ਜਿੰਨੇ ਵੀ ਉੱਥੇ ਇਹਨਾਂ ਦੇ ਆਗੂ ਵੀ ਖੜੇ ਸੀ, ਅਸੀਂ ਸਾਰੇ ਆਫੀਸਰਸ ਨੇ ਉਹਨਾਂ ਨੂੰ ਬੇਨਤੀ ਵੀ ਕੀਤੀ ਵੀ ਆਪਾਂ ਸਵੇਰੇ ਦੇਖ ਲਾਂਗੇ, ਜੇ ਇਹਨਾਂ ਨੇ ਕੋਈ ਗਲਤ ਕੰਮ ਕੀਤਾ ਜਾਂ ਕੋਈ ਇਹਨਾਂ ਦੀ ਗਲਤੀ ਸਾਹਮਣੇ ਆਉਂਦੀ ਹੈ, ਆਪਾਂ ਇਹਨਾਂ ਦੇ ਖਿਲਾਫ ਐਕਸ਼ਨ ਵੀ ਲਵਾਂਗੇ। ਪਰ ਉਸ ਵਕਤ ਮਤਲਬ ਕਿ ਜਿੰਨੇ ਵੀ ਆਗੂ ਸਾਹਿਬਾਨ, ਸਾਡੀ ਗੱਲ ਉਹਨਾਂ ਨੇ ਨਹੀਂ ਮੰਨੀ, ਪਰ ਸਾਨੂੰ ਲੱਗਿਆ ਵੀ ਉੱਥੋਂ ਸਾਨੂੰ SHO ਨੂੰ ਬਾਹਰ ਕੱਢਣਾ ਚਾਹੀਦਾ ਵੀ ਸਾਰੀ ਰਾਤ। ਪਰ ਸਾਡਾ ਕੋਈ ਮੋਟਿਵ ਨਹੀਂ ਸੀਗਾ ਵੀ ਅਸੀਂ ਉੱਥੇ ਕਿਸੇ ਨਾਲ ਕੋਈ ਗਲਤ ਹਰਕਤ ਕਰਨੀ ਹੈ, ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਬੋਲਣਾ ਹੈ। ਸਾਡਾ ਕੋਈ ਇਸ ਤਰ੍ਹਾਂ ਦਾ ਮੋਟਿਵ ਨਹੀਂ ਸੀਗਾ। ਮੈਂ ਕਿਸਾਨ ਯੂਨੀਅਨ ਦੀ ਸ਼ੁਰੂ ਤੋਂ ਇੱਜ਼ਤ ਕਰਦਾ। ਸਵਾ ਸਾਲ ਇੱਥੇ ਦੀ ਮੇਰੀ SHO shift ਦੇ ਵਿੱਚ ਕੋਈ ਕਿਸਾਨ ਯੂਨੀਅਨ ਦਾ ਵਰਕਰ ਮੈਨੂੰ ਇਹ ਨਹੀਂ ਕਹਿ ਸਕਦਾ ਵੀ ਮੈਂ ਉਹਦਾ ਕੰਮ ਨਾ ਕੀਤਾ ਹੋਵੇ ਜਾਂ ਮੈਂ ਕਿਸੇ ਨਾਲ ਬਦਸਲੂਕੀ ਕੀਤੀ ਹੋਵੇ। ਮੈਂ ਹਰੇਕ ਕਿਸਾਨ ਯੂਨੀਅਨ ਦੇ ਵਰਕਰ ਦੀ ਦਿਲੋਂ ਇੱਜ਼ਤ ਕਰਦਾ। ਠੀਕ ਹੈ, ਜੋ ਵੀ ਹੋਇਆ ਮੰਦਭਾਗਾ ਹੋਇਆ, ਠੀਕ ਹੈ ਜੀ, ਸਾਨੂੰ ਅਫਸੋਸ ਹੈ। ਤੇ ਬਾਕੀ ਐਸਪੀ ਸਾਹਿਬ।
ਮੈਂ ਹੈਗਾ। ਨਹੀਂ ਨਹੀਂ, ਮੈਂ ਹੈਗਾ।
ਜਿੰਨਾ ਕੁ ਹੋਇਆ ਓਨਾ ਕੁ ਤਾਂ ਹੋ ਗਿਆ, ਡੀਐਸਪੀ ਸਾਹਿਬ ਤੱਕ। ਹਾਂ।
ਸਤਿਕਾਰਯੋਗ ਸੰਗਤ ਜੀ, ਆਪ ਜੀ ਦਾ ਮੈਂ ਇਹ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਜਿਹੜੀ ਆਪਣੀ ਉਦਣ ਗੱਲ ਹੋਈ ਸੀ ਕਿ ਅਸੀਂ ਜਿਹੜੇ SHO Jaito ਆ ਤੇ ਨਾਲ ਜਿਹੜੇ ਦੋ ਸਿਪਾਹੀ ਸੀ, ਉਹਨਾਂ ਨੂੰ ਅਸੀਂ ਇੱਥੋਂ ਬਦਲੀ ਕਰ ਦਿੱਤੀ ਹੈ। ਉਹ ਸਾਡੇ ਕੋਲ ਆਪਣੇ ਪ੍ਰਧਾਨ ਜੀ ਆਂਦੇ ਸੀ ਕਿ ਅਸੀਂ ਆਰਡਰ ਵੀ ਦੇਖੇ, ਉਹ ਵੀ ਹੈਗੇ ਸਾਡੇ ਕੋਲ। ਪੁਲਿਸ ਲਾਈਨ ਦੀ ਅਸੀਂ ਉਹਨਾਂ ਦੀ ਬਦਲੀ ਕਰ ਦਿੱਤੀ ਹੈ। ਆਹ ਚੱਕ ਦਿਓ ਜੀ।
ਆਵਾਜ਼ ਕਰ ਦਿਓ ਮਾੜੀ ਜੀ।
ਇਹ ਉਹਨਾਂ ਦੀ ਅਸੀਂ ਬਦਲੀ ਕਰ ਦਿੱਤੀ ਹੈ ਤੇ ਉਹਨਾਂ ਦੀ ਜਗ੍ਹਾ ਇੱਕ ਆਪਣੇ ਸਬ ਇੰਸਪੈਕਟਰ ਹੈਗੇ ਨਵੇਂ, ਉਹਨਾਂ ਦੀ ਅਸੀਂ ਇੱਥੇ ਡਿਊਟੀ ਲਗਾਤੀ ਹੈ, ਉਹ ਬਤੌਰ SHO ਦਾ ਕੰਮ ਦੇਖ ਰਹੇ ਨੇ। ਬਾਕੀ ਅਸੀਂ ਵੀ
ਇਹਦੇ ਮਾਈਕ ਥੋੜਾ ਤਾਂਹ ਨੂੰ ਚੱਕ ਲਓ।
ਮੈਨੂੰ ਤਕਰੀਬਨ 10 ਸਾਲ ਪੁਲਿਸ 'ਚ ਹੋ ਗਏ ਆ, DSP ਸਾਹਿਬ ਨੂੰ ਜ਼ਿਆਦਾ ਹੋ ਗਏ ਆ। ਕੰਮ ਕਰਦਿਆਂ ਕਈ ਗਲਤੀਆਂ ਕਈ ਵਾਰੀ ਹੋ ਜਾਂਦੀਆਂ, ਪੁਲਿਸ ਜਾਂ ਕੋਈ ਵੀ, ਤੁਸੀਂ ਵੀ ਨਾ ਅਸੀਂ ਵੀ ਕਦੀ ਚਾਹੁੰਦੇ ਨਹੀਂ ਹੁੰਦੇ, ਪਰ ਕਈ ਵਾਰੀ ਮੌਕੇ ਦੀ ਜਿੱਦਾਂ ਕਿ ਉਹ ਤਲਖੀ 'ਚ ਹੋ ਜਾਂਦੀ ਹੈ ਜਾਂ ਕਈ ਵਾਰੀ ਮੌਕਾ ਹੀ ਇੱਦਾਂ ਦਾ, ਸਮਾਂ ਹੀ ਇੱਦਾਂ ਦਾ ਬੰਨਿਆ ਜਾਂਦਾ ਕਿ ਉਹ ਹੋ ਜਾਂਦਾ। ਅਸੀਂ ਵੀ ਤੁਹਾਡੇ ਨਾਲ ਦੇ ਹੀ ਹਾਂ, ਤੁਹਾਡੇ ਵਿੱਚੋਂ ਹੀ ਆਏ ਹਾਂ।
ਤੇ ਅਸੀਂ ਤੁਹਾਡੇ ਤੇ ਇਹ ਨਹੀਂ ਕਹਿੰਦੇ ਕਿ ਅਸੀਂ ਕਿਤੇ ਬਾਹਰੋਂ ਆ ਕੇ ਤੁਹਾਡੇ ਤੇ ਕੋਈ ਜ਼ਿਆਦਤੀ ਕਰਦੇ ਹਾਂ ਜਾਂ ਹਕੂਮਤ ਕਰਦੇ, ਉੱਦਾਂ ਦੀ ਗੱਲ ਨਹੀਂ। ਇਹ ਤੁਹਾਡੇ ਵਿੱਚੋਂ ਹੀ ਆ ਕੇ ਤੁਹਾਡੇ ਇੱਥੇ ਲੱਗੇ ਆ। ਚਲੋ ਪੇਪਰ ਦੇ ਕੇ ਨਿਕਲ ਕੇ ਪਹਿਲਾਂ ਆ ਗਏ, ਅਸੀਂ ਬਾਅਦ ਚੋਂ ਆ ਗਏ। ਅਸੀਂ ਤੁਹਾਡੇ ਹੀ ਭੈਣ ਭਰਾ ਆ। ਜੇ ਕਿਸੇ ਕੋਲੋਂ ਕੰਮ ਕਰਦੇ, ਕਿਉਂਕਿ ਸਾਡੀ ਵੀ ਡਿਊਟੀ ਹੈ, ਅਸੀਂ ਵੀ ਕਰਨੀ ਹੈ ਜੀ। ਇਹ ਹੁਣ ਅਸੀਂ ਉਸ ਤੋਂ ਬਾਹਰ ਵੀ ਨਹੀਂ ਜਾ ਸਕਦੇ, ਕਿਉਂਕਿ ਜਦੋਂ ਹੁਣ ਵਰਦੀ ਪਾ ਲਈ, ਤੁਹਾਡੇ 'ਚ ਵੀ ਕਈਆਂ ਦੇ ਬੱਚੇ ਹੁਣ ਇੰਨੀਆਂ ਭਰਤੀਆਂ ਹੋ ਗਈਆਂ, ਕੋਈ ਸਬ ਇੰਸਪੈਕਟਰ, ਕੋਈ ਇੰਸਪੈਕਟਰ, ਕੋਈ DSP, ਕੋਈ ਸਿਪਾਹੀ ਭਰਤੀ ਹੋਇਆ ਹੋਣਾ, ਉਹ ਵੀ ਆ ਕੇ ਆਪਣੀ ਗੱਲ ਦੱਸਦਾ ਹੋਣਾ ਕਿ ਅੱਜ ਇੱਦਾਂ ਹੋਇਆ, ਨਹੀਂ ਕਰਨਾ ਜੀ ਕਰਦਾ ਸੀ, ਪਰ ਫਿਰ ਵੀ ਕਰਨਾ ਪਿਆ, ਹੈ ਨਾ। ਤੋ ਇਹੀ ਜਾਣ ਕੇ ਨਹੀਂ ਕਰਦੇ। ਚਲੋ ਜੇ ਫਿਰ ਵੀ ਕੋਈ ਹੋਈ ਹੈ, ਮੇਰੇ ਜੂਨੀਅਰ, ਮੇਰੇ ਇੰਸਪੈਕਟਰ ਸਾਹਿਬ ਤੋਂ ਹੋਈ ਹੈ, ਇਹਨਾਂ ਕੋਲ ਕੱਲ੍ਹ ਬੋਲਦੇ ਬੋਲਦੇ ਇੱਕ ਤਲਖੀ ਚਲੋ ਕੋਈ ਸ਼ਬਦ ਨਿਕਲ ਗਿਆ, ਤੋ ਅਸੀਂ ਦਿਲੋਂ ਨਹੀਂ ਚਲੋ ਇਹ ਕਿਹਾ ਸੀ, ਅਸੀਂ ਫਿਰ ਵੀ ਸਾਨੂੰ ਬੁਰਾ ਲੱਗਾ, ਅਸੀਂ ਉਸ ਚੀਜ਼ ਦੀ ਮਜ਼ੱਮਤ ਕਰਦੇ ਹਾਂ, ਉਸ ਚੀਜ਼ ਨੂੰ ਅਸੀਂ ਕਹਿੰਦੇ ਹਾਂ ਕਿ ਇਹ ਹੋਣਾ ਨਹੀਂ ਸੀ ਚਾਹੀਦਾ। ਪਰ ਅਸੀਂ ਤੁਹਾਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਅਸੀਂ ਅੱਗੇ ਤੋਂ ਚਲੋ ਇਹ ਧਿਆਨ ਰੱਖਾਂਗੇ ਕਿ ਆਪਾਂ ਵੀ ਪਿਆਰ ਬਣਾ ਕੇ ਆਪਸ 'ਚ ਰੱਖੀਏ, ਤਾਂ ਉਮਰ ਆਪਾਂ ਪੁਲਿਸ ਵਾਲਿਆਂ ਨੇ ਚਲੋ ਅਸੀਂ ਬਦਲ ਜਾਣਾ ਹੈ, ਇਹਨਾਂ ਨੇ ਵੀ ਬਦਲ ਜਾਣਾ, ਕੋਈ ਹੋਰ ਆਊਗਾ ਉਹਨੇ ਵੀ ਬਦਲ ਜਾਣਾ, ਤਾਂ ਉਮਰ ਤੁਸੀਂ ਵੀ ਇੱਥੇ ਰਹਿਣਾ, ਥਾਣਾ ਵੀ ਰਹਿਣਾ, ਆਪਾਂ ਨੂੰ ਇੱਕ ਦੂਜੇ ਦੇ ਸਾਥ ਦਾ ਵੀ ਲੋੜ ਹੈ ਤੇ ਇੱਕ ਦੂਜੇ ਨਾਲ ਕੰਮ ਵੀ ਪੈਂਦੇ ਰਹਿਣੇ ਆ। ਇਹ ਤਲਖੀ ਆਪਾਂ ਵੀ ਥੋੜ੍ਹੀ ਇਸ ਚੀਜ਼ ਨੂੰ ਮਨੋਂ ਕੱਢੀਏ, ਅਸੀਂ ਵੀ ਕੱਢਦੇ ਹਾਂ ਤੇ ਆਪਾਂ ਨਾਲ ਰਲ ਕੇ ਪਿਆਰ ਨਾਲ ਇਹ ਜਿਹੜਾ ਵੀ ਹੈਗਾ ਇਹ ਸਾਰਾ ਆਪਾਂ ਆਪਣਾ ਕੰਮ ਨੇਪਰੇ ਚਾੜੀਏ। ਅਸੀਂ ਇਹ ਤੁਹਾਨੂੰ ਬੇਨਤੀ ਕਰਦੇ ਹਾਂ, ਜੇ ਕਿਸੇ ਨੇ ਕੋਈ ਕੀਤੀ ਹੈ ਤੇ ਉਸ ਚੀਜ਼ ਨੂੰ ਤੁਸੀਂ ਵੀ ਦਿਲ ਵੱਡਾ ਕਰੋ। ਸਾਡੇ ਬਜ਼ੁਰਗ ਹੋ, ਮਾਵਾਂ ਵੀ ਨੇ, ਸਾਡੇ ਭੈਣ ਭਰਾ ਵੀ ਬੈਠੇ ਨੇ, ਤੁਸੀਂ ਵੀ ਜਦੋਂ ਤੁਹਾਡਾ ਕੋਈ ਬੱਚਾ ਗਲਤੀ ਕਰਦਾ ਤਾਂ ਉਹਨੂੰ ਚਲੋ ਠੀਕ ਹੈ ਡਾਂਟ ਕੇ ਤੇ ਆਪਾਂ ਫਿਰ ਉਹਨੂੰ ਐਂਡ 'ਚ ਥਾਪੀ ਦੇ ਕੇ ਮਾਫੀ ਦੇ ਦਿੰਦੇ ਹਾਂ। ਤੇ ਅਸੀਂ ਵੀ ਇਹ ਆਸ ਕਰਦੇ ਹਾਂ ਕਿ ਤੁਸੀਂ ਵੀ ਇੱਦਾਂ ਕਰੋਗੇ। ਬਾਕੀ ਜਿੱਦਾਂ ਤੁਸੀਂ ਜੋ ਤੁਹਾਡਾ ਫੈਸਲਾ ਸਿਰ ਮੱਥੇ।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ ਦੱਸੋ ਜੀ ਪਹਿਲਾਂ।
ਜਸਪਾਲ ਸਿੰਘ ਨੰਗਲ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਜਿਹੜਾ ਪਿਛਲੇ 10 ਦਿਨਾਂ ਤੋਂ ਧਰਨਾ ਚੱਲ ਰਿਹਾ ਹੈਗਾ ਤੇ SPD ਸਾਹਿਬ ਤੇ ਆਪਣੇ ਉੱਚ ਅਧਿਕਾਰੀਆਂ ਨੇ ਆ ਕੇ ਤੁਹਾਡੇ ਤੋਂ ਜਿਹੜਾ ਕੀ ਤੁਹਾਨੂੰ ਭਰੋਸਾ ਦੇ ਕੇ ਤੁਸੀਂ ਧਰਨਾ ਚੁੱਕਣ ਲੱਗੇ ਅੱਜ ਜੀ?
ਕੱਲ੍ਹ ਵਾਲੀ DSP ਦੀ ਤਲਖੀ ਤੋਂ ਬਾਅਦ ਜਦੋਂ DSP ਦਾ ਪੁਤਲਾ ਸਾੜਿਆ ਗਿਆ ਤਾਂ ਪ੍ਰਸ਼ਾਸਨ ਹਰਕਤ 'ਚ ਆਇਆ।
ਹਾਂਜੀ।
SPD ਜਸਮੀਤ ਸਿੰਘ ਨੇ ਇਸ ਗੱਲ ਦਾ ਕੱਲ੍ਹ ਭਰੋਸਾ ਦਿੱਤਾ ਸੀਗਾ ਵੀ ਸੱਦ ਕੇ ਮੈਂ ਇਹਨੂੰ ਮਸਲੇ ਨੂੰ ਸੁਲਝਾਉਣਾ ਹੈ ਤੇ ਜਿਹੜੇ ਅਧਿਕਾਰੀਆਂ ਨੇ ਗਲਤੀ ਕੀਤੀ ਉਹ ਮਾਫੀ ਮੰਗਣਗੇ। ਇਸ ਕਰਕੇ ਉਹਨਾਂ ਨੇ ਤਿੰਨ ਲਾਈਨ ਹਾਜ਼ਰ ਕਰੇ ਵੇ ਆ, ਗੁਰਮੇਹਰ SHO, ਮੀਤਾ ਤੇ ਜੱਗੂ, ਜਿਹੜੇ ਇਹਨਾਂ ਦੇ ਗਨਮੈਨ ਤੇ ਡਰਾਈਵਰ ਸੀਗੇ, ਤਿੰਨਾਂ ਨੂੰ ਲਾਈਨ ਹਾਜ਼ਰ ਕਰਕੇ ਇੱਥੋਂ ਭੇਜਤਾ।
ਅੱਛਾ ਜੀ।
ਤੇ ਜੋ ਮਨੋਜ ਨੇ ਕੀਤਾ ਸੀਗਾ, ਮਨੋਜ ਨੇ ਅਤੇ DSP Sukhdeep Singh ਨੇ, ਇਹਨਾਂ ਨੇ ਆਪਦੀ ਕੀਤੀ ਹੋਈ ਗਲਤੀ ਦਾ ਅਹਿਸਾਸ ਕੀਤਾ SPD ਜਸਮੀਤ ਸਿੰਘ ਦੀ ਹਾਜ਼ਰੀ ਦੇ ਵਿੱਚ ਆ ਕੇ।
ਕੀ ਜਿਹੜਾ ਪੀੜਤ ਪਰਿਵਾਰ ਸੀਗਾ, ਪੀੜਤ ਪਰਿਵਾਰ ਨੂੰ ਜਿਹੜਾ ਹੈਗਾ ਉਹ ਇਹਨਾਂ ਆਪਣੇ ਭਰੋਸਾ ਮਿਲ ਚੁੱਕਿਆ ਹੈਗਾ ਵੀ ਸਾਨੂੰ ਜਿਹੜੀ ਹੈਗਾ ਸੰਤੁਸ਼ਟੀ ਹੋ ਗਈ ਹੈ ਜੀ, ਧਰਨਾ ਚੁੱਕ ਰਹੇ ਹਾਂ ਅਸੀਂ ਜੀ?
ਪੀੜਤ ਪਰਿਵਾਰ ਇਸ ਗੱਲ ਤੇ ਠੀਕ ਆ, ਖੁਸ਼ ਆ, ਪਰ ਪੀੜਤ ਪਰਿਵਾਰ ਦੀ ਰਾਏ ਦੇ ਮੁਤਾਬਕ ਹੀ ਹੋਇਆ, ਕਿਉਂਕਿ ਜੋ ਗੁਰਮੇਹਰ ਨੇ ਕੀਤਾ ਵਿਆ ਹਜੇ ਗੁਰਮੇਹਰ 4 ਦਿਨ ਪਾਸੇ ਹੋਣ ਕਾਰਨ ਜਦੋਂ ਲਾਈਨ ਹਾਜ਼ਰ ਕਰ ਦਿੰਦੇ, ਉਹ ਕਿਤੇ ਕੰਮ ਧੰਦੇ ਨਿਕਲ ਜਾਂਦੇ ਆ, ਉਹ ਉਧਰ ਗਿਆ ਵਿਆ, ਉਹਦੇ ਕਰਕੇ ਉਹਦੇ ਵਾਲਾ ਮਸਲਾ ਜਿਹੜਾ ਉਹਨੇ ਇੱਥੋਂ ਤੱਕ ਆਖਿਆ ਹੋਇਆ ਵੀ ਮੈਂ ਤਾਂ ਉਹ ਪੀੜਤ ਪਰਿਵਾਰ ਦੇ ਘਰੇ ਜਾ ਕੇ ਮਾਫੀ ਮੰਗਾਉਂਗਾ।
ਕੀ ਉਹ ਪਿੰਡ ਦਲ ਸਿੰਘ ਵਾਲਾ ਵਿਖੇ ਆ ਕੇ ਮੰਗਣਗੇ ਮਾਫੀ ਉਹ?
ਬਿਲਕੁਲ, ਦਲ ਸਿੰਘ ਵਾਲਾ ਚ ਕਹਿ ਰਹੇ ਆ ਜੀ।
ਤੇ ਅੱਜ ਤੁਹਾਡਾ ਧਰਨਾ ਜਿਹੜਾ ਹੈਗਾ ਉਹ ਸਮਾਪਤੀ ਹੋ ਰਹੀ ਆ ਉਹ?
ਹਾਂਜੀ, ਇਸ ਕਰਕੇ ਅੱਜ ਮਾਫੀ ਤੋਂ ਬਾਅਦ ਸਾਡੀ ਕੋਈ ਹੋਰ ਤੁਕ ਹੀ ਨਹੀਂ ਬਣਦੀ ਸੀ, ਧਰਨੇ ਨੂੰ ਅਸੀਂ ਜੈਤੋ ਰਿਲੀਜ਼ ਕਰਕੇ ਸਮਾਪਤ ਕਰਤਾ।
ਇਸ ਧਰਨੇ ਦੇ ਵਿੱਚ ਉੱਚ ਅਧਿਕਾਰੀ ਕਿਹੜੇ ਆਏ ਆ ਫ਼ਰੀਦਕੋਟ ਤੋਂ ਜਿਹੜੇ ਤੁਹਾਨੂੰ ਭਰੋਸਾ ਦਿੱਤਾ ਜਿਨ੍ਹਾਂ ਨੇ?
ਫ਼ਰੀਦਕੋਟ ਤੋਂ ਐਸ.ਪੀ.ਡੀ. ਜਸਮੀਤ ਸਿੰਘ ਜੀ ਆਏ ਆ।
ਹਾਂ।
ਉਹਨਾਂ ਦੇ ਜੂਨੀਅਰ ਅਧਿਕਾਰੀ ਇਕਬਾਲ ਸਿੰਘ ਸੰਧੂ ਡੀਐਸਪੀ ਆ ਫ਼ਰੀਦਕੋਟ ਦੇ, ਉਹ ਆਏ ਹੋਏ ਆ। ਇਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਭਰੋਸਾ ਲਾਗੂ ਹੋਇਆ ਜੀ।
ਠੀਕ ਹੈ।